ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਾਂਦਰ ਜਟਾਣੇ ਦੇ ਵਿੱਚ। ਬਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਲਕਰਨ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਲਾਈਨ ਦੇ ਵਿੱਚ ਆਈ ਹੋਈ ਇੱਕ ਮਣਕੇ ਵਰਗੀ ਮਿੱਤਰੋ ਨਿੱਕੇ ਸਿੰਗ ਦੀ ਕੱਟੀ ਬਾ ਕਮਾਲ। ਸੂਈ ਸਵਾਈ ਕਿੰਨੇ ਦਿਨਾਂ ਦੀ ਸੂਈ ਆ, ਕੀ ਦੁੱਧ ਆ, ਰਿਕਾਰਡ ਆ, ਲੇਵੇ ਲੂਵੇ ਵਾਲੇ ਪੱਖ ਤੋਂ ਤਾਂ ਕੋਕੇ ਜੜੀ ਫਿਰਦੀ ਆ। ਜੇ ਇੱਕ ਦਵਾ ਦੱਸ ਭਰਾਵਾ ਵੀ ਜਿਹੜੇ ਭਰਾ ਨਾ ਪਹਾੜੀ ਇਲਾਕੇ ਵਾਲੇ ਹੁੰਦੇ ਸਾਡੇ, ਮੈਨੂੰ ਬਹੁਤ ਫੋਨ ਕਾਲਾਂ ਲਾਉਂਦੇ ਆ, ਉਹਨਾਂ ਦੇ ਤਾਂ ਕੰਮ ਦੇ ਲਈ ਨਾ ਸਿੱਧੀ ਗੱਲ ਦੱਸਦਾ ਵੀ ਤੋਹਫਾ ਹੀ ਚੀਜ਼ ਆ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਲਕਰਨ ਬਾਈ ਠੀਕ ਠਾਕ ਆ?
ਵਧੀਆ ਵਧੀਆ ਵਧੀਆ, ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਸਾਰੇ? ਚਲੋ ਸ਼ੁਕਰ ਆ। ਅੱਛਾ, ਝੋਟੀ ਫਿਰ ਸੂਈ ਸਵਾਈ ਕਿੰਨਵਾਂ ਸੂਆ ਸੂਈ ਹੈ?
ਸੂਈ ਸਵਾਈ। ਇਹ ਦੂਜਾ ਸੂਆ।
ਦੂਜਾ ਸੂਆ ਸੂਈ।
ਦੂਜਾ।
ਕਿੰਨੇ ਦਿਨਾਂ ਹੋ ਗਏ ਸੂਈ ਨੂੰ ਬਾਈ?
ਅੱਜ ਚੌਥਾ ਦਿਨ ਹੈ।
ਚੌਥਾ ਦਿਨ ਸੂਈ ਨੂੰ।
ਹੂੰ।
ਮਗਰ ਕੱਟਾ ਗਿਆ ਕੱਟੀ?
ਕੱਟਾ ਕੱਟਾ।
ਕੱਟਾ ਮਗਰ ਆ। ਕਿੰਨੇ ਦੁੱਧ ਤੇ ਚੱਲਦੀ ਹੁਣ?
ਹੁਣ 12 ਕਿਲੋ ਦੁੱਧ ਹੋਊਗਾ।
ਐਨ ਕੰਡੇ ਵਾਲਾ।
ਹਾਂ,
ਠੀਕ ਆ ਬਾਈ, ਲੇਵਾ ਲੂਵਾ ਬੜਾ ਹਨਾ।
ਬਹੁਤ ਚੰਗੀ ਕੱਟੀ।
ਸਿੰਗੀ ਸੁੰਗੀ ਵੀ ਬਾਈ ਕਮਾਲ ਆ ਹੈ।
ਹਾਂ, ਭਾਵੇਂ ਪਹਿਲਾਂ ਕਹਿ ਦੇ ਕਿਸੇ ਨੂੰ।
ਸਹੀ ਗੱਲ ਆ ਬਾਈ। ਤੇ ਅੱਛਾ ਬਾਈ ਇੱਕ ਗੱਲ ਹੋਰ ਆ, ਇਲਾਕੇ ਪਹਾੜੀ ਵਾਲਿਆਂ ਦੇ ਲਈ ਤਾਂ ਗਹਿਣਾ ਚੀਜ਼ ਆ।
ਹਾਂ, ਬਹੁਤ ਵਧੀਆ ਚੀਜ਼ ਆ ਉੱਧਰ।
ਹਾਂ, ਤੇ ਜਿਵੇਂ ਮਾਨਾ ਛੋਟੀ ਕੱਟੀ ਸਿੰਗੀ ਸੁੰਗੀ ਦੀ ਭਾਲਦੀ ਫਿਰਦੇ ਹੁੰਦੇ ਹਨਾ।
ਹਾਂ,
ਅੱਜ ਹੁਣ ਤਾਂ ਚੱਲੀ ਜਾਂਦਾ ਸਾਉਣ ਦਾ ਮਹੀਨਾ, ਬਹੁਤ ਗਾਹਕ ਚੱਲਦਾ ਉਧਰ।
ਬਹੁਤ ਬਹੁਤ ਵਧੀਆ ਕੱਟੀ ਆ।
ਉਹਨਾਂ ਲਈ ਤਾਂ ਗਹਿਣਾ ਹੀ ਆ ਯਾਰ।
ਗਹਿਣਾ ਗਹਿਣਾ। ਸੀਲ ਠੰਡੀ ਬੜੀ ਆ।
ਅੱਛਾ ਕੀ ਅੱਛਾ ਚੋਣ ਚ
ਆਹ ਤਾਂ ਮਾੜਾ ਜਿਹਾ ਹੁਣ ਉਪਰਾ ਜਿਹਾ ਕਰਕੇ ਡਰੀ ਜਾਂਦੀ, ਨਹੀਂ ਤਾਂ ਐਂ ਭਾਵੇਂ ਜਵਾਕ ਚੋਈ ਜਾਵੇ।
ਠੀਕ ਹੈ। ਅੱਛਾ ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ 1,25,000 ਰੁਪਈਆ ਜੀ।
1,25,000 ਰੁਪਏ ਮਾਨਤਾਨ ਉਹਦੇ ਵਿੱਚੋਂ।
ਮਾੜਾ ਮੋਟਾ ਹੋ ਜਾਊਗਾ।
ਠੀਕ, ਕੱਢਿਓ ਬਾਹਰ ਨੂੰ, ਲੈ ਜੀ ਤੂਰੇ ਮਾੜਾ। ਲੈ ਮਿੱਤਰੋ, ਨੀਲੀ ਰਾਵੀ ਦੇ ਵਿੱਚ ਅੱਖਾਂ ਦੇ ਵਿੱਚ ਜਵਾਬ ਆ ਜਿਹੜੇ ਦੋਵਾਂ ਦੇ ਵਿੱਚ ਹੈਗੇ ਆ, ਚਾਰੇ ਪੈਰਾਂ ਤੇ ਨਿਸ਼ਾਨ ਆ, ਸਿੰਗੀ ਸੁੰਗੀ ਕਮਾਲ ਆ ਮਿੱਤਰੋ ਲੱਗੀ ਹੋਈ। ਮਗਰ ਕੱਟੀ ਆ, ਕੱਟੀ ਆ ਕਹੀ ਨਾ ਕੱਟਾ, ਕੱਟਾ ਇਹਦੇ ਮਗਰ ਆ ਮਿੱਤਰੋ।
ਕੱਟਾ ਕੱਟਾ।
ਲੇਵੇ ਲੂਵੇ ਵਾਲੇ ਪੱਖ ਤੋਂ ਬੜੀ ਖਰੀ ਆ ਯਾਰ। ਦੇਖੋ ਚਲੋ ਤੁਰਦੀ ਨਾ ਭਲਵਾਨਾਂ ਵਾਂਗੂ। ਆਹ ਜੱਚਤ ਲੁੱਟਦੀ ਆ, ਆਹ ਮੂੰਹ ਲੁੱਟਦਾ ਹਨਾ ਬਲਕਰਨ ਬਾਈ। ਲੇਵੇ ਵਾਲੀ ਝੋਟੀ ਨੂੰ ਤੋਰਨ ਦਾ ਵੀ ਵੱਖਰਾ ਸਵਾਦ ਆਉਂਦਾ।
ਸਿੰਗੀ ਵਾਲੀ, ਸਿੰਗੀ ਬਾਹਲੀ ਚੰਗੀ ਆ।
ਨਹੀਂ ਠੀਕ ਆ ਯਾਰ, ਬਾਕੀ ਖਰੀ ਖੁਰੀ ਚੰਗੀ ਆ ਥੱਲੇ, ਥਣ ਥੁਣ ਵੀ ਡਾਢਾ ਚੰਗਾ ਯਾਰ।
ਚੋਣ ਬੜਾ ਪੋਲਾ।
ਥਣ ਹੀ ਚੱਸੀ ਜਾਂਦਾ ਬਈ ਝੋਟੀ ਦਾ। ਲੈ ਜੀ ਮਿੱਤਰੋ ਦੇਖੋ ਕਰਾਂ ਦੀ ਕਰਮਾਂ ਵਾਲੀ ਨੂੰ, ਥੋੜਾ ਜਿਹਾ ਉੱਪਰਾ ਕਰਦੀ ਕੈਮਰੇ ਤੋਂ ਹਨਾ।
ਹੂੰ ਹੂੰ
ਆ ਗਿਆ ਕੱਟਾ ਇਹਦੇ ਮਗਰ, ਚੌਥਾ ਦਿਨ ਸੂਈ ਨੂੰ, 12 ਪੀਕ ਲੈਵਲ ਤੋਂ ਤਾਂ 13 14 ਦੇਈ ਜਾਊਗੀ ਬਾਈ।
ਇੱਕ ਮਿੰਟ, ਇੱਕ ਮਿੰਟ। ਆਰਾਮ ਨਾਲ 14 ਕਿਲੋ ਦੁੱਧ ਦੇ ਦੂਗੀ ਆਰਾਮ ਨਾਲ, ਪੂਰੀ, ਜਿਹੜਾ ਕੋਈ ਮਰਜ਼ੀ ਸਿੱਟ ਦੇ।
ਹਾਂ, ਖੁੱਲਾ ਡੁੱਲਾ ਦੇ ਜੂ ਇਹਨਾਂ ਹਨਾ। ਖਾਣ ਪੀਣ ਨੂੰ ਚੰਗੀ ਬਾਈ। ਠੀਕ ਹੈ ਬਾਈ, ਠੀਕ ਹੈ। ਅੱਛਾ ਨੰਬਰ ਕਿੰਨਾ ਆ ਗਿਆ ਬਲਕਰਨ ਬਾਈ ਆਪਣਾ?
9958 19319
ਜੀ 99158 19 19।
19319 319।
ਠੀਕ ਹੈ ਮਿੱਤਰੋ, 19319 ਬਾਈ ਦਾ ਨੰਬਰ ਆ। ਪਿੰਡ ਹੈਗਾ ਬਾਂਦਰ ਜਟਾਣਾ, ਜ਼ਿਲ੍ਹਾ ਹੈਗਾ ਫਰੀਦਕੋਟ। ਝੋਟੀ ਹੈਗੀ ਆ ਸੂਆ ਮਿੱਤਰੋ ਦੂਜਾ, ਦਰਮਿਆਨੇ ਸਾਈਜ਼ ਦੇ ਵਿੱਚ, ਮਧਰੀ ਡੋਲ ਦੇ ਵਿੱਚ ਬਾਕਮਾਲ।
ਇੱਧਰ ਦੀ ਆ ਜਾ।